ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਹੋ ਗਿਆ ਜੀ ਇੱਥੇ ਮਾਰਨਿੰਗ ਦੇ ਸਾਢੇ ਚਾਰ ਤੇ ਆਪਾਂ ਚਾਹ ਵਗੈਰਾ ਮੈਂ ਬਣਾ ਲਈ। ਮੈਂ ਚਾਰ ਵੱਜਣ ਚ ਚਾਰ ਵੱਜ ਕੇ ਵੀਹ ਮਿੰਟਾਂ ਤੇ ਉੱਠ ਖੜੀ ਸੀ ਤੇ ਚਾਹ ਬਣ ਗਈ ਆਪਣੀ, ਮਧਾਣੀ ਲਾਤੀ ਤੇ ਉਧਰ ਅਸੀਂ ਮੈਂ ਤੇ ਮੰਮੀ ਨੀਰਾ ਚਾਰੇ ਵਾਲਾ ਕੰਮ ਨਿਬੇੜਿਆ। ਅਸੀਂ ਚਾਹ ਤੋਂ ਪਹਿਲਾਂ ਹੀ ਨੀਰਾ ਚਾਰਾ ਪਾ ਦਿੰਦੇ ਹੁੰਦੇ ਆ। ਤੇ ਬਸ ਹੁਣ ਮੈਂ ਹੱਥ ਧੋ ਕੇ ਚਾਹ ਆਪਣੀ ਬਣ ਗਈ ਸੀ, ਮੈਂ ਢੱਕ ਕੇ ਪਾ ਗਈ। ਮੈਂ ਕਿਹਾ ਚੱਲ ਕੇਰਾ ਮੰਮੀ ਨੇ ਹਰਾ ਸਟਾਇਆ, ਮੈਂ ਹਰਾ ਹੁਰਾ ਰਲਾ ਦਈਏ ਤੇ ਫਿਰ ਮੈਂ ਕਿਹਾ ਆ ਕੇ ਪੁੰਦੀ ਆ ਚਾਹ। ਤੇ ਰਾਤ ਭਾਈ ਆਪਣੇ ਬਹੁਤ ਹੀ ਜ਼ਿਆਦਾ ਮੀਂਹ ਆਇਆ। ਬਾਹਰ ਤਾਂ ਜੀ ਕੁਛ ਹੀ ਨਹੀਂ ਦਿੰਦਾ, ਬਾਹਰ ਨਾ ਆਪਣੀ ਚਾਹ ਪੁੰਨੀ ਰਹਿ ਗਈ ਸੀ ਰਾਤ। ਤੇ ਬਹੁਤ ਜ਼ਿਆਦਾ ਆਇਆ ਮੀਂਹ, ਗੜੇ ਬਹੁਤ ਹੀ ਜ਼ਿਆਦਾ। ਹੁਣ ਆਪਣਾ ਕੱਪ ਗਵਾਚ ਗਿਆ ਚਾਹ ਪੁੰਨ ਵਾਲਾ। ਤੇ ਗੜੇ ਬਹੁਤ ਤਕੜਾ ਮੀਂਹ ਆਇਆ ਜੀ ਰਾਤ ਤੱਕ, ਕਸਰਾਂ ਕੱਢਤੀਆਂ ਰੱਬ ਨੇ, ਪੂਰੇ ਵਧੀਆ ਕਿਆਰੇ ਭਰ ਮੀਂਹ ਸੀਗਾ। ਤੇ ਬਾਕੀ ਜੀ ਜਿਹੜੇ ਵੀ ਮੇਰੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮੌਸਮ ਵਧੀਆ ਹੋ ਗਿਆ ਮੀਂਹ ਪੈਣੇ ਕਰਕੇ, ਪਰ ਸਾਡੇ ਕਦੇ ਗੜੇ ਨਹੀਂ ਆਏ ਸੀਗੇ ਜਿਹੜੇ ਹਿਸਾਬ ਨਾਲ ਰਾਤ ਸਾਡੇ ਗੜੇ ਆਏ, ਬਹੁਤ ਜ਼ਿਆਦਾ ਗੜੇ ਆਏ। ਤੇ ਜਦੋਂ ਮਾੜਾ ਮੋਟਾ ਮੀਂਹ ਆਇਆ, ਸਾਡੀ ਲਾਡੀ ਤਾਂ ਮੈਂ ਉਹਦੀ ਅੰਦਰ ਕਰਾਤੀ ਸੀਗੀ ਕਿ ਸਾਡੀ ਕੱਟੀ ਲਾਡੋ, ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਅੰਦਰ ਕਰਿਆਓ, ਮੈਂ ਕਿਹਾ ਮੈਂ ਕਿਹਾ ਉਹ ਪਾਲਾ ਜਿਹਾ ਵੱਧ ਮੰਨਦੀ ਆ, ਮੈਂ ਕਿਹਾ ਛੋਟੀ ਆ ਨਾ ਹਜੇ, ਦੋ ਮਹੀਨਿਆਂ ਦੀ ਤਾਂ ਹੈਗੀ ਆ। ਤੇ ਫਿਰ ਬਾਅਦ ਚ ਮੈਨੂੰ ਕਹਿੰਦੇ ਚੰਗਾ ਹੋ ਗਿਆ, ਕਹਿੰਦੇ ਆਪਾਂ ਅੰਦਰ ਬੰਨਿਆ ਆਏ ਉਹਨੂੰ, ਕਹਿੰਦੇ ਇੰਨੇ ਗੜੇ 'ਚ ਨਹੀਂ ਵਿਚਾਰੀ ਕੁੱਟੀ ਜਾਂਦੀ ਹੈ ਨਾ ਗੜਿਆਂ ਨਾਲ। ਤੇ ਲੋ ਜੀ, ਬਸ ਮੈਂ ਸੋਚਿਆ ਮੈਂ ਕਿਹਾ ਅੱਜ ਆਪਾਂ ਸਵੇਰੇ ਸਵੇਰੇ ਆਪਣੀ ਬਲੌਗ ਸਟਾਰਟ ਕਰਦੇ ਹਾਂ। ਜਦੋਂ ਕਈ ਵਾਰੀ ਇੱਕ ਵਾਰੀ ਬਲੌਗ ਸਟਾਰਟ ਹੋ ਜੇ ਹਨਾ, ਫਿਰ ਵੀ ਫਿਰ ਅੱਗੇ ਕੰਟੀਨਿਊ ਹੋਈ ਜਾਂਦਾ, ਬਣੀ ਜਾਂਦਾ ਗਾ ਬਲੌਗ। ਜਦੋਂ ਆਪਾਂ ਕੇਰਾ ਸਟਾਰਟਿੰਗ ਕਰ ਲਈਏ ਫਿਰ ਆ ਬਸ ਬਣੀ ਜਾਂਦਾ। ਜੇ ਐਂ ਘੋਲ ਜੀ ਕਰ ਲਈਏ ਫਿਰ ਐਂ ਹੋ ਜਾਂਦਾ ਕੋਈ ਨਹੀਂ, ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ, ਵੀ ਫਿਰ ਬਣਾਉਣੇ ਆ। ਤੇ ਤਾਂ ਕਰਕੇ ਮੈਂ ਕਿਹਾ ਚੱਲ ਅੱਜ ਆਪਾਂ ਬਲੌਗ ਦੀ ਸਟਾਰਟਿੰਗ ਕਰ ਹੀ ਲੈਂਦੇ ਆ। ਤੇ ਲਓ ਜੀ, ਬਸ ਆਪਾਂ ਪੀ ਲਈਏ ਚਾਹ। ਆਪਾਂ ਪੁੰਨ ਰਹੇ ਹਾਂ ਚਾਹ। ਕਦੇ ਕਦੇ ਲੀਲੀ ਜੀ ਫੋਟੋ ਹੋ ਜਾਂਦੀ ਹੈ, ਇਹਨੂੰ ਪਤਾ ਨਹੀਂ ਕੀ ਹੋ ਜਾਂਦਾ। ਚਲੋ ਜੀ, ਚਾਹ ਪੀ ਕੇ ਬਸ ਫਿਰ ਆਪਾਂ ਧਾਰਾਂ ਕੱਢਾਂਗੇ। ਧਾਰਾਂ ਕੱਢ ਕੇ ਬਸ ਇਧਰੋਂ ਆਪਣੀ ਮਧਾਣੀ ਆਪਾਂ ਨਾਲ ਦੀ ਨਾਲ ਹੀ ਲਾ ਦਿੰਦੀ ਹੁੰਦੀ ਹਾਂ ਜੀ ਜਦੋਂ ਮੈਂ ਚਾਹ ਧਰਦੀ ਹਾਂ। ਤੇ ਹੁਣ ਮੈਂ ਕਿਹਾ ਵੀਡੀਓ ਬਣਾਉਣ ਦੀ ਉਦੋਂ ਬੰਦ ਕਰਤੀ, ਦੇਖਦੀ ਹਾਂ ਕਿ ਉਹ ਆ ਗਿਆ ਕਿ ਨਹੀਂ। ਤੇ ਕਾਫੀ ਟਾਈਮ ਦੀ ਲਾਈ ਸੀ ਹੁਣ ਤਾਂ ਜਦੋਂ ਦੀ ਚਾਹ ਮੈਂ ਧਰੀ ਆ। ਲਓ ਜੀ, ਚਾਹ ਪੀ ਲਓ ਸਾਰੇ ਜਣੇ।
ਦੇਖੀਏ ਆਪਾਂ ਘਿਓ ਆਇਆ ਕਿ ਨਹੀਂ। ਬਸ ਜੀ ਆਹੀ ਕੰਮ ਚੱਲੀ ਜਾਂਦੇ ਸਵੇਰ ਤੋਂ ਲੈ ਕੇ ਤੇ ਬਸ ਗਿਆਰਾਂ ਵੱਜ ਜਾਣਗੇ। ਹਜੇ ਤਾਂ ਆਇਆ ਨਹੀਂ ਚੰਗੀ ਤਰ੍ਹਾਂ। ਚਲੋ ਜੀ ਚਾਹ ਫੜਾਏ ਅੱਗੇ ਆਪਾਂ। ਮੰਮੀ ਹੋਰਾਂ ਨੂੰ, ਜਸ਼ਨ ਦੇ ਡੈਡੀ ਨੂੰ। ਜੱਗ ਦਾ ਢੱਕਣ ਇੱਕ ਹੱਥ ਨਾਲ ਲੱਗਦਾ ਨਹੀਂ, ਇੱਕ ਢੱਕਣ ਲਾ ਦਈਏ। ਚਲੋ ਜੀ ਚਾਹ ਪਾਣੀ ਪੀ ਲਈਏ, ਫੇਰ ਮਿਲਦੇ ਆ। ਲਓ ਜੀ ਟਾਈਮ ਹੋ ਗਿਆ ਸਾਢੇ ਪੰਜ ਦਾ। ਧਾਰਾਂ ਵਗੈਰਾ ਕੱਢ ਲਈਆਂ ਆਪਾਂ ਤੇ ਦੁੱਧ ਬਾਅਦ ਸਾਂਭਤਾ ਤੇ ਹੁਣ ਮੈਂ ਚੱਕਦੀ ਹਾਂ ਭਾਂਡੇ। ਭਾਂਡੇ ਆਪਣੇ ਆ ਵੀ ਚਾਹ ਵਾਲੇ ਕੁਛ ਤੇ ਕੁਛ ਦੁੱਧ ਵਾਲੇ ਆ। ਤੇ ਲਾਈਟ ਵੀ ਜਾ ਵੜੀ ਤੇ ਮਸ਼ੀਨ 'ਚ ਪਾਤੇ ਸੀਗੇ ਜੀ ਕੱਪੜੇ ਤੇ ਲਾਈਟ ਦਾ ਕੱਟ ਲਾ ਲਿਆ। ਇਹਨਾਂ ਦਾ ਵੀ ਕੋਈ ਭੇਤ ਨਹੀਂ ਆਉਂਦਾ, ਲਾਈਟ ਜਾ ਵੜੀ। ਤੇ ਕੇਰਾਂ ਭਾਂਡੇ ਚੱਕਦੇ ਆ, ਭਾਂਡੇ ਚੱਕ ਕੇ ਫੇਰ ਕੱਢਾਂਗੇ ਆਪਾਂ ਘਿਓ। ਤੇ ਮੰਮੀ ਐਨੇ ਧਰਨਗੇ ਪਸ਼ੂਆਂ ਨੂੰ ਲੇ ਲੇਟੀ ਦਾ ਨਾ, ਫਿਰ ਅਸੀਂ ਦੋਨੇ ਨੂੰਹ ਸੱਸ ਬੋਕਰ ਮਾਰ ਕੇ ਗੋਹਾ ਕੂੜਾ ਸੁੱਟ ਕੇ ਆਵਾਂਗੇ। ਲੇਟੀ ਧਰਨੀ ਆ ਹਜੇ, ਆ ਪਈ ਆ, ਬੱਠਲਾਂ 'ਚ ਪਾ ਕੇ ਲੈ ਕੇ ਜਾਣਗੇ। ਹੁਣ ਕੇਰਾਂ ਮੰਮੀ ਉੱਧਰ ਗਏ ਨੇ ਬਾਹਰ। ਤੇ ਰਾਤ ਮੈਂ ਮਹਿੰਦੀ ਲਾਈ ਸੀਗੀ, ਬਾਹਲੀ ਤਾਂ ਨਹੀਂ ਚੜੀ, ਇੰਨੀ ਕੁ ਚੜੀ ਆ। ਤੇ ਉਹ ਦੂਜੀ ਸੀਗੀ ਪੁੜੀ ਵਾਲੀ ਹੁੰਦੀ ਹੈ ਜਿਹੜੀ, ਉਹ ਕੀ ਕੀਪ ਵਾਲੀ ਹੁੰਦੀ ਹੈ ਜਿਹੜੀ, ਉਹ ਤਾਂ ਵਧੀਆ ਚੜ੍ਹ ਜਾਂਦੀ ਹੈ। ਇੱਕ ਇਹ ਪੁੜੀ ਵਾਲੀ ਐਂ ਹੁੰਦਾ ਪਤਾ ਨਹੀਂ ਕਿੰਨੇ ਕੁ ਚਿਰ ਦੀ ਪਈ ਹੁੰਦੀ ਹੈ ਹੈ ਨਾ ਪੁਰਾਣੀ, ਅਤੇ ਬਹੁਤ ਘੱਟ ਚੜ੍ਹੀ ਸੀਗੀ ਇਹ, ਬਸ ਇੰਨੀ ਕੁ ਚੜ੍ਹੀ ਹੈ। ਅਤੇ ਬਸ ਮੈਂ ਚੱਕਦੀ ਹਾਂ ਭਾਂਡੇ, ਫਿਰ ਆਪਾਂ ਕੱਢਾਂਗੇ ਘਿਓ। ਚਲੋ ਆਇਆ ਲਾਈਟ ਹੁਣ ਜਾ ਵੜੀ ਅਤੇ ਚਲੋ ਘਿਓ ਘਿਓ ਮਧਾਣੀ ਮਧੂਣੀ ਆਏਂ ਹੁੰਦਾ ਜੀ, ਮੈਨੂੰ ਵੀ ਲਾਈਟ ਦਾ ਹੀ ਹੁੰਦਾ। ਤੜਕੇ ਜਦੋਂ ਮੈਂ ਚਾਹ ਚੂਹ ਕਰਦੀ ਹੁੰਦੀ ਉਦੋਂ ਮੈਨੂੰ ਐਂ ਹੁੰਦਾ ਵੀ ਚਲੋ ਮਧਾਣੀ ਲਾ ਦਾਂ, ਚਲੋ ਕੇਰਾਂ ਘਿਓ ਆ ਜੇ ਹੈ ਨਾ, ਇਹ ਜ਼ਰੂਰੀ ਹੁੰਦਾ ਕੰਮ। ਮੁੜ ਕੇ ਜੇ ਕਈ ਵਾਰੀ ਲਾਈਟ ਹੁਣ ਇਹ ਜਿਹੇ ਮੌਸਮ 'ਚ ਲਾਈਟ ਦਾ ਕੋਈ ਭਰੋਸਾ ਨਹੀਂ ਹੁੰਦਾ ਅਤੇ ਮੁੜ ਕੇ ਤਾਂ ਫਿਰ ਸਾਰਾ ਦਿਨ ਸਾਰੇ ਦਿਨ ਹੀ ਸਾਰਾ ਦਿਨ ਹੀ ਨਹੀਂ ਆਉਂਦੀ, ਬਸ ਡਿੱਕੀ ਜਾਂਦੇ ਹਾਂ ਲਾਈਟ ਆਊਗੀ। ਹੁਣ ਇਸੇ ਗੱਲ ਦੇ ਮਾਰੇ ਨੇ ਮਸ਼ੀਨ 'ਚ ਸੁਨੇਹਾ ਕੱਪੜੇ ਪਾਏ ਸੀਗੇ ਵੀ ਚਲੋ ਮੌਸਮ ਹੈ ਨਾ ਹਜੇ ਵੀ ਆਏ ਹੋ ਰਿਹਾ, ਦੇਖੋ ਕਾਲਾ ਕਾਲਾ ਜਿਹਾ ਤੇ ਬੱਲਾ ਹੀ, ਅਤੇ ਫਿਰ ਵੀ ਲਾਈਟ ਜਾ ਵੜੀ ਹੁਣ। ਚਲੋ ਜੀ ਮੈਂ ਮਾਂਜ ਲਾਂ ਭਾਂਡੇ, ਭਾਂਡੇ ਮਾਂਜ ਕੇ ਕੱਢੀਏ ਘਿਓ, ਫਿਰ ਹੁੰਦੇ ਆਪਾਂ ਬੋਕਰ 'ਤੇ ਗੋਹੇ ਵਾਲੇ ਕੰਮ 'ਤੇ, ਗੋਹਾ ਕੂੜਾ ਸੁੱਟ ਕੇ ਆਵਾਂਗੇ। ਬਸ ਫਿਰ ਆਪਾਂ ਦੁਬਾਰੇ ਵਾਲੀ ਚਾਹ ਪੀ ਕੇ ਫਿਰ ਇੱਧਰਲੇ ਕੰਮ 'ਤੇ ਲੱਗ ਜਾਂਗੇ। ਲਓ ਜੀ ਮੰਮੀ ਲੱਗ ਗਈ ਲੇਟੀ ਧਰਨ, ਫਿਰ ਵੀ ਲੱਗ ਜਾਂਦੀ ਥੱਲੇ ਨਾਲ ਕਿੰਨਾ ਪਾਣੀ ਪਾਈਦਾ ਹੈ ਨਾ।
ਹੋਰ ਇੰਨੀ ਕੜਛੀ ਮਾਰੀ,
ਹੂੰ
ਮੈਂ ਸਾਰੀ ਲਾਈ ਸੀ ਉਹਦੇ ਮਾਂ।
ਲਓ ਜੀ ਮੰਮੀ ਇੱਕ ਨੂੰ ਤਾਂ ਧਰਿਆ ਲੇਟੀ, ਇੱਕ ਰਹਿ ਗਈ ਬਸ ਝੋਟੀ। ਤੇ ਐਤਕੀ ਨਾ ਜਸ਼ਨ ਦੇ ਡੈਡੀ ਤੋਂ ਅਸੀਂ ਆਪ ਨਹੀਂ ਹੋਰ ਫੀਡ ਮੰਗਾ ਲਿਆ ਤੇ ਉਹਦੇ ਨਾਲ ਦੁੱਧ ਝੋਟੀ ਦੁੱਧ ਘੱਟ ਗਈ। ਪਹਿਲਾਂ ਵਾਲਾ ਜਿਹੜਾ ਵਧੀਆ ਸੀ ਅਸੀਸ, ਤੇ ਆਪਾਂ ਨੂੰ ਲਾਲਚ ਹੋ ਜਾਂਦਾ ਵੀ ਹੋਰ ਪਾ ਕੇ ਦੇਖ ਲਈਏ ਕੀ ਉਹਦੇ ਨਾਲ ਹੋਰ ਵੱਧ ਜੇ, ਤੇ ਪਰ ਜਿਹੜਾ ਇਹ ਵਾਲਾ ਫੀਡ ਹੈ ਲਿਆਂਦਾ ਇਹਦੇ ਨਾਲ ਜਮਾਂ ਘੱਟ ਗਈ।
ਸੀ ਰਾਤ ਪਤਾ ਨਹੀਂ ਕਿਉਂ ਨਹੀਂ ਲਿਆਇਆ।
ਹੋਰ ਇੱਕ ਹੋਰ ਦੂਸਰਾ ਗੱਟਾ ਅਸੀਂ ਸੀ ਮੰਗਾਵਾਂਗੇ ਜੀ, ਜਿਹੜਾ ਪਹਿਲਾਂ ਪਾਉਂਦੇ ਹੁੰਦੇ ਸੀ। ਲਓ ਜੀ, ਮੰਮੀ ਲੱਗ ਗਈ ਲੇਟ, ਲਾਈਟ ਵੀ ਆ ਗਈ ਦੁਬਾਰੇ ਤੇ ਮੈਂ ਲੱਗ ਗਈ ਘਿਓ ਕੱਢਣ। ਮਧਾਣੀ ਮਧੂਣੀ ਕਰ ਲਈ ਰੈਡੀ ਆਪਾਂ, ਤੇ ਬਸ ਆਪਾਂ ਕੱਢਦੇ ਹਾਂ ਘਿਓ ਤੇ ਬਸ ਫਿਰ ਆਪਾਂ ਚੱਲਦੇ ਹਾਂ ਉੱਧਰਲੇ ਕੰਮਾਂ ਕਾਰਾਂ ਤੇ।
ਹੂੰ।
ਲਓ ਜੀ, ਆਪਾਂ ਲੱਗ ਗਏ ਬੋਕਰ ਫੇਰਨ ਤੇ ਅੱਜ ਇੰਨਾ ਸੁੱਖ ਹੋ ਗਿਆ ਵਧੀਆ, ਮੀਂਹ ਪੈਣੇ ਕਰਕੇ ਰੇਤਾ ਜਮਾ ਨਹੀਂ ਉੜਦਾ, ਜੰਮ ਗਿਆ, ਬਸ ਕੂੜਾ ਕੂੜਾ ਹੀ ਇਕੱਠਾ ਹੋਊਗਾ। ਤੇ ਆਪਣੇ ਤਾਂ ਆਹ ਨਾਲੀ ਜੀ ਦਾ ਬਾਹਲਾ ਗਲੋ ਆ, ਇਹ ਤਾਂ ਅੱਡ ਕੱਢਣਾ ਪਊਗਾ ਹਨਾ। ਅੱਜ ਤਾਂ ਆਪਣੇ ਜੱਸੇ ਨੂੰ ਨਾਮ ਦੇਣਾ ਆ। ਚੱਲਦਾ ਨਹੀਂ ਪਹਿਲਾਂ?
ਚੱਲਦਾ ਹੈ।
ਚੱਲਦਾ ਹੈ, ਬਾਹਰ ਸੁੱਟਣਾ। ਖੇਤ ਭੱਗ ਗਿਆ ਜੀ ਅੱਜ ਤਾਂ ਸਾਡਾ ਮੁੰਡਾ, ਟਾਈਮ ਨਹੀਂ ਉੱਠ ਕੇ, ਪਤਾ ਨਹੀਂ ਤਾਂ ਡੈਡੀ ਲੈ ਗਏ, ਨਹੀਂ ਤਾਂ ਅੱਗੇ ਦਸ ਵਜੇ ਤੱਕ ਪਿਆ ਰਹਿੰਦਾ ਸੀ। ਰੋਟੀ ਦਾ ਟਾਈਮ ਹੋ ਗਿਆ। ਮੀਂਹ ਨਾਲ ਹੀ ਉਹ ਤਾਂ ਵਧੀਆ ਹੋ ਗਿਆ, ਪਰ ਪਸ਼ੂਆਂ ਥੱਲੇ ਦੇਖੋ ਰੇਤਾ ਸੁੱਟਣਾ ਪਊਗਾ ਨਾ। ਮੈਂ ਤਾਂ ਐਂ ਕਹਿਣੀ ਆ, ਜੇ ਮੇਰੀ ਗੱਲ ਮੰਨੇਗਾ ਤਾਂ ਵੀ ਕੇਰਾਂ ਤਾਂ ਹੁਣ ਸੁੱਕ ਜਾਂਦੇ, ਧੁੱਪ ਲੱਗ ਜਾਂਦੇ ਤੈਨੂੰ।
ਹੂੰ।
ਫਿਰ ਆਈ ਪਿਆ ਰਹਿੰਦੇ, ਸੁੱਕ ਜਾਂਦੇ।
ਹਾਂ, ਤੇ ਆਥਣੇ ਜਦੋਂ ਆਪਾਂ ਪਸ਼ੂ ਬੰਨਾਂਗੇ ਉਦੋਂ ਸੜਦੀ ਤਿੰਨ ਕੁ ਵਜੇ।
ਜੇ ਸੁੱਕੇ ਗਏ ਤਾਂ ਫਿਰ ਤਾਂ ਲੋੜ ਹੀ ਨਹੀਂ ਰੇਤਾ ਚੜਾਉਣ ਦੀ।
ਲੋੜ ਹੀ ਨਹੀਂ ਫਿਰ ਤਾਂ, ਉਹ ਹੌਲਾ ਜਿਹਾ ਵੱਜ ਜਾਊਗਾ, ਸੁੱਕ ਮੁੱਕਾ ਹੋ ਜਾਊਗਾ ਵਧੀਆ।
ਹੋਰ ਉਹ ਪਿਆ ਰਹਿੰਦੇ ਰੇਤਾ, ਫਿਰ ਕੰਮ ਆ ਜਾਂਦਾ।
ਹੂੰ।
ਬੱਦਲ ਦਾ ਕੀ ਪਤਾ ਹੋਇਆ, ਕਿੰਨੀ ਤਰੀਕ ਤਾਈਂ ਦੱਸਿਆ।
ਸਵੇਰੇ ਐਸੀ ਜੀ ਫਿਰ ਹਜੇ ਕੀ ਪਤਾ ਹੋਰ ਆ ਜੇ, ਫਿਰ ਏਦਾਂ ਤਾਂ ਨਹੀਂ ਸਭ ਖਰਾਬ ਕਰਨਾ। ਚਲੋ ਜੀ, ਫੇਰ ਮਿਲਦੇ। ਲਓ ਜੀ, ਆਪਾਂ ਪੀਣ ਲੱਗ ਗਏ ਚਾਹ। ਉਧਰਲਾ ਕੰਮ ਧੰਦਾ ਨਿਬੇੜਿਆ, ਹੁਣ ਲੱਗਦੇ ਆ ਇੱਧਰਲੇ ਤੇ ਮੈਂ ਚੱਕ ਚੱਕਦੀ ਆ ਝਾੜੂ ਤੇ ਮੰਮੀ ਚੱਲਣਗੇ ਕੱਪੜੇ। ਕਿਉਂ ਮੰਮੀ?
ਹੋਰ ਮੈਂ ਪਾ ਕੇ ਧੋ ਕੇ ਪਰੇ ਟਾਈਮ ਨਾਲ ਕੰਮ ਨਿਬੜ ਜੂਗਾ।
ਲਓ ਜੀ, ਤੇ
ਹੁਣ ਇੰਨਾ ਵਾਧਾ ਜਾਂ ਨਹੀਂ ਵਧਾਇਆ ਨਹੀਂ ਇਹਨੇ, ਪਤਾ ਨਹੀਂ ਸਿੱਧਾ ਆਇਆ।
ਸਿੱਧਾ ਹੀ ਆਇਆ, ਨੇਰੀ ਨਹੀਂ ਨਾ ਆਈ, ਹਵਾ ਹੈ ਨਹੀਂ ਸੀ, ਜਮਾ ਸ਼ਾਂਤੀ ਸੀਗਾ ਰੱਬ।
ਹੂੰ, ਹਵਾ ਹੀ ਨਹੀਂ ਸੀ। ਜੇ ਤਾਂ ਸਿੱਧਾ ਨਾ ਰੇਤਾ ਫਿਰ ਤਾਂ ਕੰਮ ਵੱਧ ਜਾਂਦਾ।
ਹੂੰ, ਬਸ ਆਏ ਆ ਵੀ ਕੰਧਾਂ ਕੋਲਿਆਂ 'ਚ ਚੜਿਆ ਸੀ ਜਿਹੜਾ, ਉਹ ਲਾਹ ਤਾ।
ਉਹ ਕਾਲਸ ਜੀ ਲਾਤੀ, ਰੇਤਾ ਜਿਹਾ ਲਾਤਾ ਸਾਰਾ।
ਹਾਂ, ਉਹ ਲਾਹ ਤਾ ਸਾਰਾ। ਤੇ ਬਸ ਜੀ, ਕਮਰੇ ਕਮਰਿਆਂ 'ਚ ਤਾਂ ਮੈਂ ਕੱਢ ਲਿਆ ਝਾੜੂ ਤੇ ਬਸ ਬਾਹਰ ਬਾਹਰ ਰਹਿ ਗਿਆ, ਬਾਹਰ ਕੱਢਦੇ, ਮੀਂਹ ਬਿਨਾਂ ਕਿੱਥੇ ਸਰਦਾ।
ਮੀਂਹ ਨਾਲ ਤਾਂ ਸਰਦਾ ਹੀ ਨਹੀਂ। ਹੁਣ ਹਰੇ ਹਰੇ ਧੋਤੇ ਗਏ, ਨਾਲੇ ਆ ਮੂੰਗੀ ਜੀ ਦਿਨਾਂ ਦੀ ਜੜ ਜੂਗੀ
ਹੂੰ।
ਮੀਂਹ ਨਾਲ।
ਤੇ ਹੋਰ
ਮੱਚੇ ਪਏ ਸੀ ਵਾਹਣ, ਕੋਈ ਹਾਲ ਹੀ ਨਹੀਂ।
ਹੂੰ।
ਕਿੱਕਰ ਦਾ ਮੁੱਢ ਜਿਹਾ ਨਾ ਜਾਲੇ ਸਿੱਟਤਾ ਇਹਨਾਂ ਨੇ।
ਇੱਕ ਪਾਸੇ ਲਾਉਣ ਵਾਲਾ ਉਹ ਜਾਂ ਵੱਢਣ ਵਾਲਾ,
ਹੋਰ ਹੁਣ ਉਹ ਪਰੇ ਵੀ ਸਿੱਟਣ ਜਾਂਦੇ ਤਾਂ ਉੱਥੇ ਟੋਆ ਭਰਿਆ ਪਾਣੀ ਦਾ ਪਿਆ।
ਤੇ ਹੋਰ ਉਹ ਪਰੇ ਉਰਲੇ ਪਾਸੇ ਹੁਣ ਉਹ ਬੱਲਾਂ ਆ ਗਈਆਂ, ਇੱਕ ਬੇਰੀ ਦੇ ਹੋਇਆ ਮੋੜੀਆਂ ਜੀਆਂ, ਟੱਪੀ ਦਾ ਨਹੀਂ।
ਇੱਧਰ ਨਹੀਂ ਟੱਪੀ ਦਾ, ਬੱਲਾਂ ਆ ਗਈਆਂ ਲਗਣਾ ਬੱਧੀ ਦੀਆਂ, ਉਧਰ ਹੁਣ ਮੁੱਢ ਦੇ ਉੱਤੋਂ ਦੀ ਟੱਪ ਕੇ ਸਿੱਟ ਕੇ ਆਈ।
ਹੂੰ ਚੱਕ ਵੜਦਾ। ਮੈਂ ਤਾਂ ਕਿਹਾ ਜਸ਼ਨ ਦੇ ਡੈਡੀ ਨੂੰ ਹੁਣੀ ਕਿਹਾ ਸੀ ਚੱਕ ਲਈ ਆਰੀ ਤੇ ਕੁਹਾੜੀ, ਕੁਛ ਕੁਛ ਹੋਰ ਕਰ ਦਿਓ।
ਉਹ ਤਾਂ ਉੱਥੇ ਚਲਾਉਣਾ ਪਊਗਾ ਆਰੇ ਤੇ ਬੜਾ ਭਾਰਾ।
ਹਾਂ ਵਾਹਵਾ ਉਹ ਹੈ ਨਾ, ਮੋਟਾ ਵਾਲਾ ਹੈ।
ਮੈਂ ਕਿਹਾ ਚੱਲ ਪਈਆਂ ਨੇ ਹੁਣ ਗਰਮੀ ਆ, ਚੱਲ ਸਿਆਲ ਚ ਕਰਵਾ ਲਿਆਵਾਂਗੇ ਕਿ ਨਹੀਂ, ਸਿਆਲ ਚ ਵੀ ਬਾਲਣ ਚਾਹੀਦਾ।
ਹੂੰ ਹੂੰ ਸਹੀ ਹੈ, ਸਹੀ ਹੈ।
ਉਦੋਂ ਮੋਟੇ ਮੋਟੇ ਜਿਹੜੇ ਮੁੱਢ ਪਏ ਸਾਰੇ ਲੈ ਜਾਣਗੇ, ਲਾ ਕੇ ਰੱਖ ਲਾਂਗੇ।
ਹੂੰ
ਸਿਆਲ ਚ ਬਾਹਲੀ ਲੋੜ ਆ, ਹੁਣ ਤਾਂ ਰੰਗ ਲਈ ਜੂਗੀ। ਪਾਥੀਆਂ ਦਾ ਪਤਾ ਨਹੀਂ ਕੀ ਹਾਲ ਹੋਇਆ ਹੋਊ,
ਭਿੱਜ ਗਈਆਂ ਹੋਣੀਆਂ ਪਾਥੀਆਂ ਤਾਂ ਆਪਣੀ।
ਪਤਾ ਨਹੀਂ ਮੇਰੇ ਤਾਂ ਕਰ ਗਿਆ।
ਚਲੋ ਜੀ, ਹੁਣ ਆਪਾਂ ਚੱਕੀਏ ਝਾੜੂ ਤੇ ਤੇ ਮੰਮੀ ਝਾਲਦੇ ਕੱਪੜੇ ਚਾਹ ਪੀ ਕੇ, ਤੇ ਬਸ ਫੇਰ ਆਪਾਂ ਪੋਚੇ ਪਾਚੇ ਲਾ ਦਾਂਗੇ ਇਹ ਤੋਂ ਬਾਅਦ ਝਾੜੂ ਝੂੜੂ ਫੇਰ ਕੇ। ਲਓ ਜੀ, ਝਾੜੂ ਆਪਾਂ ਲਾਇਆ ਏ, ਬੈਠਕ ਬੈਠਕ ਰਹਿ ਗਈ ਮੇਰੇ ਕੋਲੇ, ਬਸ ਬੈਠਕ 'ਚ ਰਹਿ ਗਿਆ ਝਾੜੂ ਲਾਉਣ ਵਾਲਾ, ਬਾਕੀ ਸਾਰੇ ਲਾਏ ਅੰਦਰ ਬਾਹਰ। ਤੇ ਇੱਧਰ ਫਿਰ ਆ ਗਈ ਆਪਾਂ, ਇੱਧਰ ਮੈਂ ਤੁਹਾਨੂੰ ਦਿਖਾਉਣੇ ਜਸ਼ਨ ਦੇ ਡੈਡੀ ਕੀ ਕਰਦੇ ਆ। ਚਲੋ ਜੀ, ਬੈਕ ਕੈਮਰਾ ਕਰਦੇ ਆ। ਇਹ ਆਪਣੀ ਮੂੰਗੀ ਮੂੰਗੀ ਮੂੰਗੀ। ਲਓ ਜੀ, ਜਸ਼ਨ ਦੇ ਡੈਡੀ ਕੱਢ ਰਹੇ ਆ। ਤੁਸੀਂ ਆਦੇ ਹੋਵੋਗੇ ਇੱਥੇ ਕੋਈ ਕੁੱਲਾ ਜਿਹਾ ਗੱਡੀ ਜਾਂਦੇ ਆ, ਕੁੱਜਾ ਲਾਉਂਦੇ ਆ ਜੀ ਇਹ। ਜਿਵੇਂ ਆਖਦੇ ਹੁੰਦੇ ਮਾਂ ਆਪਦੇ ਪੁੱਤ ਨੂੰ ਕਾਲਾ ਟਿੱਕਾ ਨਹੀਂ ਲਾਉਂਦੀ ਹੁੰਦੀ ਨਜ਼ਰ ਤੋਂ ਬਚਾਉਣ ਵਾਸਤੇ, ਉਵੇਂ ਮੂੰਗੀ ਨੂੰ ਬਚ- ਨਜ਼ਰ ਤੋਂ ਬਚਾਉਣ ਵਾਸਤੇ ਕਾਲਾ ਕੁੱਜਾ ਲੱਗ ਰਿਹਾ ਹੈ। ਓਏ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਹੂੰ ਹੂੰ ਉਹ ਭੈਣ ਲੱਕੋਂ ਲੈ ਲਈ ਲੋਕਾਂ ਨੇ।
ਹੋਰ ਜੀ, ਬਹੁਤ ਸਾਰੀ ਉੱਗਰੀ ਸੀ, ਬਹੁਤ ਜ਼ਿਆਦਾ ਵਧੀਆ।
ਅੱਧੀ ਮਚਾ ਕਿੰਨੀ ਬਚੀ ਹੋਣੀ।
ਤੇ ਆਹ ਦੋ ਦੋ ਕੁ ਕਿਆਰੇ ਤਾਂ ਵਧੀਆ ਖੜੇ, ਆਹ ਕਿਆਰੇ 'ਚ ਘੱਟ ਵੱਧ ਜੇ ਹੈ ਤੇ ਮੱਚ ਗਈ ਕਿੰਨੀ ਜ਼ਿਆਦਾ। ਇੱਧਰ ਤਾਂ ਠੀਕ ਆ, ਇੱਧਰ ਬਹੁਤ ਘੱਟ ਆ। ਤੇ ਤਾਂ ਕਰਕੇ ਹੁਣ ਇਹ ਕਿੱਲਾ ਉਹ ਕੁੱਜਾ ਲਾਉਣਗੇ ਹੁਣ। ਪਹਿਲਾਂ ਕੱਲ੍ਹ ਕਾਲਾ ਕਲਰ ਕਰਿਆ ਇਹਨਾਂ ਤੇ, ਕੱਲ੍ਹ ਦਾ ਫਿਰ ਸਾਰੀ ਰਾਤ ਚ ਸੁਕਾਇਆ, ਚੌਵੀ ਘੰਟੇ ਹੋ ਗਏ ਕਰੇ ਨੂੰ, ਸਵੇਰੇ ਕਰਿਆ ਸੀ ਤੇ ਹੁਣ ਲਾ ਰਹੇ ਆ। ਮੀਂਹ ਨਾ
ਨਹੀਂ ਹੌਕੇ ਲਈ ਜਾਂਦੇ ਆ ਲੋਕ
ਐਂ ਤਾਂ ਹੈ।
ਵੀ ਤਿੰਨ ਫਸਲਾਂ ਚੱਕ ਲੈਣਗੇ।
ਹੂੰ ਐਂ ਤਾਂ ਹੈ, ਹੋ ਤਾਂ ਫਰਕ ਤਾਂ ਪੈਂਦਾ ਹੀ ਹੈ। ਆਪਾਂ ਤਾਂ ਐਂ ਆਂਦੇ ਆ ਜੀ ਮਹਾਰਾਜ ਸਭ ਨੂੰ ਦੇਵੇ ਕਿ ਨਹੀਂ, ਪਰ ਕੁਝ ਕੁ ਲੋਕ ਹੁੰਦੇ ਆ ਜਿਹੜੇ ਹਨਾ
ਹੁਣ ਦੋ ਤਿੰਨ ਨੇ ਤਾਂ ਪੁੱਛ ਵੀ ਲਿਆ ਕਿੱਲਾ ਕਾਹਤੋਂ ਕੱਢਦੇ ਆ।
ਪਸ਼ੂ ਬੰਨੂਗਾ ਆਦੇ ਇੱਥੇ ਮੈਂ।
ਪਸ਼ੂ ਬੰਨੂਗਾ ਆਦੇ ਤਾਂ ਕੱਢਦਾ। ਲਓ ਜੀ, ਹੁਣ ਇੱਥੇ ਉੱਤੇ ਲਾ ਦੇਣਗੇ ਕੁੱਜਾ। ਹੁਣ ਲੈਂਦਾ ਨਹੀਂ ਇਹ ਰੰਗ, ਇਹ ਦੂਜਾ ਪੇਂਟ ਆ ਨਾ,
ਹੂੰ ਹੂੰ।
ਦੂਜੂ ਟੇਢਾ ਨਹੀਂ ਹੁੰਦਾ, ਐਂ ਰਹੂਗਾ।
ਬਸ।
ਲਓ ਜੀ, ਲਾਤਾ ਕਾਲਾ ਗੁੱਜਾ ਹੈ, ਹੁਣ ਨਹੀਂ ਨਜ਼ਰ ਲੱਗਦੀ ਮੂੰਗੀ ਨੂੰ। ਚੱਕੋ ਟੈਂਟਣਾ ਖੜ ਜਾ। ਚਲੋ ਜੀ, ਚੱਲੀਏ ਘਰ ਨੂੰ। ਬਸ ਬੈਠ ਕੇ ਬੈਠ ਕੇ ਰਹਿ ਗਈ ਆਪਣੇ ਕੋਲੇ, ਲਾਉਣੇ ਆ ਬੈਠ ਕੇ ਝਾੜੂ। ਤੇ ਪੈਰ ਖੁੱਬਦੇ ਆ, ਮੀਂਹ ਬਹੁਤ ਜ਼ਿਆਦਾ ਆਇਆ ਜੀ। ਆਪਣੀ ਮੂੰਗੀ ਚ ਕਾ ਸੀਲੇ ਚ ਉਹ ਵੱਜਦੀ ਨਹੀਂ ਹੁੰਦੀ, ਕੀ ਹੁੰਦੀ ਆ ਉਹ ਹੈਰੋਂ ਜੀ, ਕਿ ਕੱਖ ਕੱਢਣੇ ਪੈਣਗੇ? ਅੱਛਾ ਓਕੇ, ਚਲੋ ਜੀ ਝਾੜੂ ਕੱਢ ਲਈਏ, ਬੈਠ ਕੇ ਬੈਠ ਕੇ ਰਹਿ ਗਈ। ਲਓ ਜੀ ਦੇਖੋ ਬੈਠ ਕੇ ਮੀਂਹ ਨਾਲ ਹਾਲ ਹੋਇਆ ਕਿੰਨਾ, ਪੋਚੇ ਲਾ ਲਾ ਰੇਤਾ ਕੱਢਣਾ ਪਊਗਾ। ਚਲੋ ਜੀ ਝਾੜੂ ਮਾਰਾ, ਬਸ ਬੈਠ ਕੇ ਬੈਠ ਕੇ ਰਹਿ ਗਈ ਆਪਣੇ ਕੋਲੇ, ਸਾਰੇ ਲਾਤਾ ਬਾਕੀ ਦਾ। ਲਓ ਜੀ ਆਪਾਂ ਲੱਗ ਗਏ ਪੋਚਾ ਲਾਉਣ। ਮੈਂ ਸਾਰੇ ਚੌਂਤਰੇ ਤਾਂ ਪੋਚਾ ਨਹੀਂ ਲਾਇਆ, ਕਮਰਿਆਂ 'ਚ ਲਾ ਲਈ ਤੇ ਗੈਲਰੀ 'ਚ ਤੇ ਰਸੋਈ 'ਚ ਚੌਂਤਰੇ ਉੱਧਰ ਲਾਤਾ। ਜਿੱਥੇ ਜਿੱਥੇ ਐਂ ਲੱਗਦਾ ਮੈਨੂੰ ਜ਼ਿਆਦਾ ਮਿੱਟੀ ਜਿਹੀ ਹੋਆ, ਉੱਥੇ ਉੱਥੇ ਲਾਉਣ ਲਾਉਣੀ, ਸਾਰੇ ਨਹੀਂ ਲਾਇਆ। ਤੇ ਅੱਗ ਨੋਲੀਆਂ ਕੋਲ ਇਕੱਠਾ ਹੋ ਗਿਆ ਸੀ ਰੇਤਾ ਜਿਹਾ, ਇੱਥੇ ਲਾਇਆ। ਤੇ ਜਿੱਥੇ ਜਿੱਥੇ ਕੋਈ ਸਮਾਨ ਥੱਲਾ ਪਿਆ ਸੀ ਨਾ, ਉੱਥੇ ਉੱਥੇ ਰੇਤਾ ਜਿਹਾ ਖੜ ਗਿਆ। ਸਾਰੇ ਚੌਂਤਰੇ ਤੇ ਨਹੀਂ ਲਾਇਆ ਜੀ, ਵਧੀਆ ਪਿਆ ਬਾਕੀ ਤੇ ਚੌਂਤਰਾ। ਜਿੱਥੇ ਐਂ ਜਿਹਾ ਲੱਗਦਾ ਵੀ ਰੇਤਾ ਜਿਹਾ ਜ਼ਿਆਦਾ, ਉੱਥੇ ਲਾਉ। ਫਿਰ ਆਪ ਨੂੰ ਅਲਖ ਜਿਹੀ ਆਉਂਦੀ ਹੈ ਜੀ। ਜੱਸਾ ਕਿੱਧਰ ਗਿਆ?
ਖੇਤ।
ਮੁੜਿਆ ਹੀ ਨਹੀਂ ਉਹ?
ਦੁਬਾਰੇ ਵਗ ਗਿਆ।
ਅੱਛਾ ਬਸ ਜੀ ਮੇਰੇ ਕੋਲ ਬੈਠ ਕੇ ਬੈਠ ਕੇ ਰਹਿ ਗਈ, ਬੈਠ ਕੇ ਪੋਚਾ ਲਾ ਕੇ ਫਿਰ ਆਟਾ ਗੁੰਨਦੇ ਆ। ਪਾਣੀ ਆਏ ਹੋ ਜਾਂਦਾ ਕਾਲਾ ਇੱਕ ਪੋਚੇ ਨਾਲ ਹੀ। ਲਓ ਜੀ ਆਟਾ ਆਪਾਂ ਗੁੰਨਤਾ ਤੇ ਮੈਂ ਹੁਣ ਐ ਸੋਚਦੀ ਆ ਵੀ ਚਟਨੀ ਰਗੜੀਏ ਕਿ ਵੀ ਹੋਰ ਕੋਈ ਦਾਲ ਸਬਜ਼ੀ ਬਣਾਈਏ। ਕ- ਤੋਰੀਆਂ ਜੱਸਾ ਨਹੀਂ ਖਾਂਦਾ। ਜੱਸੇ ਕੱਦੂ ਦੀ ਪਈ ਆ ਪੁੱਤ, ਖਾ ਲੇਗਾ?
ਹੂੰ।
ਹੈਂ? ਹੋਰ
ਗੰਢਿਆਂ ਵਾਲੀ ਰਗੜ ਦੋ।
ਚਟਨੀ ਖਾ ਲੇਗਾ? ਚੱਲ ਦਹੀਂ ਪਈ ਆ ਨਾਲ ਦਹੀਂ ਖਾ ਲਈ ਕਿ ਨਹੀਂ?
ਦੇਖਾਂ।
ਦੇਖਾਂਗੇ। ਦਹੀਂ ਨਹੀਂ ਖਾਂਦਾ ਜੀ ਇਹ, ਬਸ ਰਾਇਤਾ ਤਾਂ ਖਾ ਲੈਂਦਾ, ਦਹੀਂ ਨਹੀਂ। ਤੇ ਚਲੋ ਹੁਣ ਆਪਾਂ ਆਟਾ ਗੁੰਨ ਲਿਆ, ਮੈਂ ਕੁੰਡਾ ਘੋਟਾ ਧੋ ਲਿਆ, ਮੈਂ ਕੱਲ ਧੋਤਾ ਸੀ, ਰੋਜ਼ ਧੋਣਾ ਪੈਂਦਾ ਜੀ। ਤੇ ਹੁਣ ਆਪਾਂ ਰਗੜਦੇ ਹਾਂ ਚਟਨੀ। ਤੇਰੀ ਗੰਢਿਆਂ ਦੀ ਕੱਢ ਦੂੰ, ਅਸੀਂ ਰਾਏ ਪਾ ਲਾਂਗੇ।
ਹੂੰ।
ਠੀਕ ਹੈ, ਓਕੇ।
ਲਓ ਜੀ, ਆਪਾਂ ਲੱਗ ਗਏ ਰੋਟੀ ਤੇ ਸਬਜ਼ੀ ਵੀ ਪਈ ਆ ਕੱਦੂ ਦੀ, ਜਿਹਨੇ ਸਬਜ਼ੀ ਖਾਣੀ ਹੈ ਸਬਜ਼ੀ, ਪਰ ਮੈਨੂੰ ਲੱਗਦਾ ਨਹੀਂ ਕੋਈ ਸਬਜ਼ੀ ਖਾਊਗਾ। ਡੈਡੀ ਵੀ ਚਟਨੀ ਖਾਣਗੇ, ਜਸ਼ਨ ਦੇ ਡੈਡੀ ਵੀ ਤੇ ਜਸ਼ਨਾ ਵੀ। ਰਹਿ ਗਈਆਂ ਮੈਂ ਤੇ ਮੰਮੀ।
ਤੁਸੀਂ ਟਿੰਡੀ ਖਾ ਲਿਓ, ਟਿੰਡੀ। ਉਹ ਟਿੰਡੀ ਕੀ?
ਉਹ ਵਾਲਾ ਕਹਿੰਦੀ ਕੱਦੂ। ਕੀ ਵਿਚਾਰ ਹੈ ਮੰਮੀ, ਸਬਜ਼ੀ ਖਾਏਂਗੀ?
ਚਟਨੀ ਲੈ ਲਾਂਗੇ ਥੋੜਾ, ਸਬਜ਼ੀ ਵੀ ਲੈ ਲਾਂਗੇ, ਤੇ ਦੋਨੇ ਖਾਣਗੇ।
ਸਹੀ ਹੈ। ਸਾਡੇ ਤਾਂ ਜੀ ਚਟਨੀ ਨੂੰ ਆਏ ਦਿੰਦੇ ਆ ਪੂਰੇ ਮਾਰ, ਜਿਵੇਂ ਮਟਰ ਪਨੀਰ ਹੁੰਦਾ। ਪਨੀਰ ਖਾਏਗਾ?
ਲਾਂਗੇ ਪਨੀਰ ਹੈ।
ਬਣਾ ਕੇ ਪਨੀਰ ਬਣਾ ਲੈ ਜੀ। ਮਟਰ ਲਿਆਉਣੇ ਪੈਣਗੇ, ਪੰਜਾਹ ਰੁਪਈਆਂ ਦੇ ਮਟਰ ਆਉਣਗੇ। ਬਣਾ ਲਾਂਗੇ ਪਨੀਰ ਅੱਜ।
ਵਿੱਚ ਮਾਰਨਾ ਕੈਮਰੇ ਦੇ ਵੀ ਫੇਰ ਪਤਾ ਲੱਗੂ।
ਹੂੰ ਜੱਸਾ ਜੀਭਾਂ ਮਾਰਦਾ ਸਾਡਾ ਪਨੀਰ ਦੇ ਨਾਂ ਤੇ।
ਓਏ।
ਸਹੀ ਹੈ ਪੁੱਤ, ਪਨੀਰ ਤਾਂ ਸਾਰਿਆਂ ਨੂੰ ਪਸੰਦ ਹੁੰਦਾ, ਕੀ ਵੱਡਾ ਕੀ ਬਜ਼ੁਰਗ, ਕੀ ਛੋਟਾ ਕੀ ਵੱਡਾ, ਸਾਰਿਆਂ ਨੂੰ। ਘਰ ਦੇ ਦੁੱਧ ਦਾ ਬਣਾ ਕੇ ਤਾਂ ਬਾਹਲਾ ਵਧੀਆ ਬਣਦਾ। ਲਓ ਜੀ, ਆਪਾਂ ਧਰ ਲਈਏ ਚਾਹ, ਰੋਟੀ ਪਾਣੀ ਛਕ ਲਿਆ, ਭਾਂਡੇ ਭੁੰਡੇ ਚੱਕ ਤੇ ਸਾਰੇ ਨਿਬੇੜਤਾ ਕੰਮ। ਮੌਸਮ ਐਡਾ ਜ਼ਿਆਦਾ ਸੋਹਣਾ ਜੀ, ਹਵਾ ਚੱਲਦੀ ਠੰਡੀ ਠੰਡੀ, ਬਹੁਤ ਜ਼ਿਆਦਾ ਵਧੀਆ। ਤੇ ਕੱਪੜੇ ਹਜੇ ਆਪਣੇ ਸੁੱਕੇ ਨਹੀਂ ਅੱਜ, ਕਿਉਂਕਿ ਧੁੱਪ ਹੈ ਨਹੀਂ ਤੇ ਹਵਾ ਜੀ ਨਾਲ ਦਾ ਵੀ ਉਹ ਤਾਂ ਸੁੱਕੀ ਜਾਂਦੇ, ਪਰ ਇੰਨੀ ਜ਼ਿਆਦਾ ਧੁੱਪ ਹੈ ਨਹੀਂ। ਤੇ ਆਪਣਾ ਜਸ਼ਨਾ ਹੋ ਆਉਂਦਾ ਜੀ, ਇਹ ਵੀਡੀਓ 'ਚ ਘੱਟ ਹੀ ਆਉਂਦਾ ਮੁੰਡਾ ਸਾਡਾ। ਹੁਣ ਛੁੱਟੀਆਂ ਹੋ ਗਈਆਂ ਨਾ, ਖੇਤ ਕਿਤੇ ਜਾਂ ਪਿੰਡ ਜਾਂ ਖੇਤ। ਹੂੰ ਆ ਜਾ ਆ ਜਾ ਆ ਜਾ, ਤੈਨੂੰ ਉਡੀਕੀ ਜਾਂਦੀ। ਮੁੜ ਗਿਆ ਨਾ ਪੁੱਠਾ, ਆਉਂਦਾ ਨਹੀਂ ਜੀ ਵੀਡੀਓ 'ਚ, ਬਹੁਤ ਖਰਾਬ ਹੈ। ਲਓ ਜੀ, ਤੇ ਆਪਾਂ ਚਾਹ ਦੇ ਨਾਲ ਨਾਲ ਹੋਰ ਵੀ ਕੁਝ ਬਣਾ ਰਹੇ ਹਾਂ, ਤੁਹਾਨੂੰ ਦਿਖਾਉਂਦੇ। ਮੰਮੀ ਬਣਾ ਰਹੇ ਆ ਪਨੀਰ, ਅੱਜ ਆਪਾਂ ਪਨੀਰ ਬਣਾਉਣੇ ਆ। ਲਓ ਜੀ, ਧਰ ਲਿਆ ਮੰਮੀ ਨੇ ਦੁੱਧ, ਤੇ ਹੈਗਾ ਲੀਟਰ ਡੇਢ ਲੀਟਰ ਦੁੱਧ, ਡੂਢ ਕੁ ਲੀਟਰ ਹੋਊ ਮੰਮੀ, ਹਨਾ?
ਇੰਨਾ ਕੀ ਹੈ?
ਹੂੰ ਹੋਰ ਪਾ ਲੈਂਦੀ, ਬਹੁਤ ਹੈ।
ਮੈਂ ਤਾਂ ਨਹੀਂ ਨਿਕਲਿਆ ਪਨੀਰ ਦੁੱਧ ਜਿੰਨਾ ਥੋੜਾ
ਹੋਰ ਪਾ ਲਾ, ਮੈਂ ਤਾਂ ਕਹਿੰਦੀ ਅੱਧੀ ਕੁ ਗੜਬੀ।
ਹੈਗਾ ਕੱਪ ਵਿੱਚ।
ਹਾਂ ਹੈਗਾ, ਕੱਪ ਵਿੱਚ ਹੀ ਪਿਆ ਉਹਦੇ। ਲਓ ਜੀ, ਅੱਜ ਬਣੂਗਾ ਪਨੀਰ। ਅੱਜ ਸ਼ਾਮ ਨੂੰ ਆਪਾਂ ਪਨੀਰ, ਮਟਰ ਪਨੀਰ ਦੀ ਸਬਜ਼ੀ ਬਣਾਵਾਂਗੇ। ਤੇ ਜਿਹੜੇ ਭੈਣ ਭਰਾ ਨੇ ਦੇ ਵੀ ਦੇਖਣਾ ਵੀ ਆਪਾਂ ਪਨੀਰ ਕਿਵੇਂ ਬਣਾਉਣੇ ਆ ਘਰੇ, ਤਾਂ ਆਪਾਂ ਪਹਿਲਾਂ ਇੱਕ ਵੀਡੀਓ ਬਣਾਈ ਹੋਈ ਹੈ, ਪਨੀਰ ਬਣਾਇਆ ਸੀ ਜਿੱਦੇ, ਤਾਂ ਤੁਸੀਂ ਆਪਣੇ ਚੈਨਲ ਤੇ ਪਿਛਲੀ ਵੀਡੀਓ ਜਾ ਕੇ ਦੇਖ ਸਕਦੇ ਹੋ ਵੀ ਆਪਾਂ ਘਰੇ ਪਨੀਰ ਰੈਡੀ ਕਿਵੇਂ ਕਰਦੇ ਹਾਂ। ਲਓ ਜੀ, ਬਸ ਆਪਣਾ ਚਾਹ ਰਹਿ ਗਈ ਇਕੱਲੀ ਚਾਹ, ਬਸ ਚਾਹ ਪੁਣ ਕੇ ਬਸ ਫਿਰ ਆਪਾਂ ਨਹਾ ਕੇ ਆਉਣਾ। ਕੰਮ ਏ ਟੂ ਜ਼ੈਡ ਨਿਬੜ ਗਿਆ ਜੀ ਸਾਰਾ। ਬਹੁਤ ਬਹੁਤ ਹੀ ਜ਼ਿਆਦਾ ਵਧੀਆ ਮੌਸਮ ਅੱਜ ਤਾਂ, ਤੇ ਇੰਨਾ ਧੁੱਪ ਵੀ ਹੈ ਨਹੀਂ, ਮੱਧਮ ਜਿਹੀ ਧੁੱਪ ਆ ਤੇ ਹਵਾ ਠੰਡੀ ਠੰਡੀ ਚੱਲੀ ਜਾਂਦੀ ਹੈ। ਅੱਜ ਕੰਮ ਧੰਦਾ ਕਰਿਆ, ਬਿਲਕੁਲ ਵੀ ਆਏ ਨਹੀਂ ਵੀ ਪਸੀਨਾ ਆਇਆ ਹੋਊਗਾ, ਜਾਨ ਜੀ ਨਹੀਂ ਔਖੀ ਹੋਈ, ਵਧੀਆ ਛੇਤੀ ਛੇਤੀ ਕੰਮ ਹੋ ਗਿਆ। ਤੇ ਚਲੋ ਜੀ, ਕੇਰਾਂ ਚਾਹ ਪਾਣੀ ਪੀਂਦੇ ਆ, ਫਿਰ ਨਹਾ ਕੇ ਆਉਂਦੇ ਆ, ਫਿਰ ਮਿਲਦੇ ਆ। ਲਓ ਜੀ, ਅਸੀਂ ਨਾ ਬਾਹਰ ਆ ਕੇ ਬਹਿ ਗਏ, ਮੰਜਾ ਕੱਢ ਲਿਆ ਬਾਹਰ ਆਪਾਂ, ਤੇ ਜਸ਼ਨ ਆਪਣਾ ਜਾਮਣਾ ਤੋੜੀ ਜਾਂਦਾ, ਇੱਥੇ ਮੰਜਾ ਡਾਹ ਲਿਆ ਬਾਹਰ, ਵਧੀਆ ਹਵਾ ਲੱਗਦੀ ਆ। ਘਰੇ ਤਾਂ ਜੀ ਉਹ ਹੈਗਾ ਲਾਈਟ ਜਾ ਵੜੀ, ਬਿੰਦੇ ਬਿੰਦੇ ਲਾਈਟ ਵਗ ਜਾਂਦੀ ਹੈ, ਆ ਗਈ ਉੱਠ ਗਈ, ਆ ਗਈ ਉੱਠ ਗਈ, ਐਂ ਕਰੀ ਜਾਂਦੀ ਹੈ। ਤੇ ਅੱਜ ਤਾਂ ਪਸ਼ੂ ਵੀ, ਗਾਈਆਂ ਤਾਂ ਆਰਾਮ ਨਾਲ ਬੈਠੀਆਂ, ਝੋਟੀਆਂ ਉੱਠ ਖੜੀਆਂ, ਪਤਾ ਨਹੀਂ ਇਹਨਾਂ ਨੂੰ ਕੀ ਅੱਚ ਵੀ ਹੈ। ਸਾਡੀ ਉਹ ਝੋਟੀ ਦਾ ਹਾਲ ਦੇਖੋ, ਰਾਤ ਰੇ ਗਾਰੇ ਦੇ ਵਿੱਚ ਲਿਟੀ ਆ ਬਹੁਤ ਹੀ ਜ਼ਿਆਦਾ। ਇਹਨੂੰ ਤਾਂ ਚਾਅ ਚੜ ਜਾਂਦਾ ਜਦੋਂ ਮੀਂਹ ਆ ਜਾਂਦਾ। ਤੇ ਬਾਕੀ ਜੀ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ, ਕਿਉਂਕਿ ਫਿਰ ਸਵੇਰ ਦੇ ਕੰਮਾਂ ਕਾਰਾਂ ਦੀ ਵੀਡੀਓ ਹੋ ਗਈ ਹੈ ਨਾ, ਜ਼ਿਆਦਾ ਹੀ ਲੰਬੀ ਹੋ ਗਈ। ਤੇ ਜੇ ਸ਼ਾਮ ਦੇ ਕੰਮ ਕਾਰ ਜੇ ਹੋ ਸਕਿਆ ਤਾਂ ਆਪਾਂ ਵੀ ਸ਼ਾਮ ਦੇ ਕੰਮਾਂ ਦਾ ਬਲੌਗ ਬਣਾਵਾਂਗੇ, ਜੇ ਹੋ ਸਕਿਆ ਤਾਂ ਕੱਲ੍ਹ ਨੂੰ ਸਵੇਰੇ ਅਪਲੋਡ ਕਰ ਦਾਂਗੇ, ਜੇ ਨਾ ਸਵੇਰੇ ਅਪਲੋਡ ਹੋਇਆ ਫਿਰ ਸ਼ਾਮ ਨੂੰ ਅਪਲੋਡ ਕਰ ਦਾਂਗੇ ਕੱਲ੍ਹ ਨੂੰ। ਤੇ ਵੀ ਵੀ ਸ਼ਾਮ ਦੇ ਕੰਮਾਂ ਦਾ ਆਪਾਂ ਬਲੌਗ ਬਣਾਵਾਂਗੇ ਜ਼ਰੂਰ, ਕਿਉਂਕਿ ਅੱਜ ਤਾਂ ਬਣਾਵਾਂਗੇ ਲਾਜ਼ਮੀ ਹੈ, ਕਿਉਂਕਿ ਅੱਜ ਆਪਾਂ ਮਟਰ ਪਨੀਰ ਬਣਾਵਾਂਗੇ। ਤੇ ਬਸ ਜੀ ਇੱਥੇ ਬਾਹਰ ਹਜੇ ਥੋੜ੍ਹੀ ਜਿਹੀ ਜਾਨ ਸੌਖੀ ਆ ਹਨਾ। ਲਾਈਟ ਵਾਲਿਆਂ ਦਾ ਆਈਂ ਹੁੰਦਾ ਜੀ, ਨਾਲ ਤਾਂ ਰਾਤ ਨੂੰ ਠੱਠ ਕਰਿਆ ਮੀਂਹ, ਰਾਤ ਨੂੰ ਮੀਂਹ ਆ ਜਾਂਦਾ, ਦਿਨੇ ਲਾਈਟ ਵਾਲੇ ਲਾਈਟ ਕੱਟ ਲਾਈ ਜਾਂਦੇ ਆ, ਬਸ ਪੁੱਛੋ ਹੀ ਨਾ। ਫਿਰ ਮੀਂਹ ਆ ਜਾਂਦਾ ਉਦੋਂ ਲਾਈਟ ਜਾ ਵੜਦੀ ਆ। ਹੁਣ ਤਾਂ ਮੀਂਹ ਕਣੀ ਵੀ ਹੈ ਨਹੀਂ, ਕੋਈ ਹਵਾ ਵੀ ਹੈ ਨਹੀਂ ਗੀ, ਤੇ ਫੇਰ ਵੀ ਕੱਟ ਲਾ ਲਾਈ ਜਾਂਦੇ, ਪਤਾ ਨਹੀਂ ਕੀ ਗੜਬੜ ਹੈ। ਤੇ ਬਾਕੀ ਜੀ ਕਈ ਭੈਣਾਂ ਦੇ ਕਮੈਂਟ ਆਏ ਸੀ, ਕਹਿੰਦੇ ਦੀਦੀ ਸਾਡਾ ਨਾਮ ਬੋਲ ਦਿਓ। ਇੱਕ ਸੀਗਾ ਸੰਦੀਪ, ਸੰਦੀਪ ਲਹਾਰਾ, ਸ਼ਾਇਦ ਐਵੇਂ ਸੀ, ਜੇ ਮੇਰੇ ਪੜ੍ਹਨ 'ਚ ਕੋਈ ਗਲਤੀ ਹੋਈ ਹੋਵੇ ਤਾਂ ਕਹਿ ਨਹੀਂ ਸਕਦੇ। ਸੰਦੀਪ ਲਹਾਰਾ ਧੂਰਕੋਟ ਤੋਂ, ਇਹ ਕਹਿੰਦੇ ਸੀ ਦੀਦੀ ਪਲੀਜ਼ ਪਲੀਜ਼ ਮੇਰਾ ਨਾਮ ਬੋਲ ਦਿਓ। ਤੇ ਇੱਕ ਸੀਗਾ ਜੀ ਮਲਕੀਤ ਕੌਰ ਜੀ, ਤੇ ਇੱਕ ਸੀਗਾ ਮਨਮਿੰਦਰ, ਮਨਮਿੰਦਰ ਕੌਰ, ਤੇ ਇੱਕ ਸੀਗਾ ਕਮਲ, ਇੱਕ ਕਮਲਜੀਤ ਕੌਰ ਤੇ ਇੱਕ ਕਮਲਪ੍ਰੀਤ ਚੰਦ, ਇਹ ਜਿਹੜੇ ਕਮਲਪ੍ਰੀਤ ਜੇ ਇਹ ਤਾਂ ਚੰਡੀਗੜ੍ਹ ਤੋਂ ਨੇ। ਤੇ ਇੱਕ ਸੀਗਾ ਰਮਨਦੀਪ, ਰਮਨਦੀਪ ਕੌਰ, ਇਹਨਾਂ ਦਾ ਵੀ ਕਮੈਂਟ ਆਇਆ ਸੀਗਾ, ਇਹਨਾਂ ਨੇ ਆਪਦਾ ਨਾਂ ਕਮੈਂਟ ਦੇ ਵਿੱਚ ਮੈਂਸ਼ਨ ਕਰਿਆ ਸੀਗਾ, ਕਹਿੰਦੇ ਸੀਗੇ ਵੀ ਦੀਦੀ ਵਲੌਗ ਦੇ ਵਿੱਚ ਮੇਰਾ ਨਾਂ ਬੋਲ ਦਿਓ। ਤੇ ਚਲੋ ਜੀ, ਤੁਸੀਂ ਸਾਨੂੰ ਇੰਨੇ ਜੋਗਾ ਸਮਝਦੇ ਹੋ ਹਨਾ, ਵੀ ਤੁਸੀਂ ਸਾਨੂੰ ਕਹਿੰਦੇ ਹੋ ਵੀ ਸਾਡਾ ਨਾਂ ਬੋਲ ਦਿਓ, ਇਹ ਤਾਂ ਤੁਹਾਡੇ ਸਾਰਿਆਂ ਦਾ ਬੜੱਪਣ ਆ ਵੀ ਜਿਹੜਾ ਸਾਨੂੰ ਇੰਨਾ ਸਮਝਦੇ ਹੋ ਤੁਸੀਂ। ਤੇ ਬਾਕੀ ਜੀ ਚਲੋ ਅੱਜ ਦੇ ਵਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਜਹਾਜ਼ ਆ ਗਿਆ ਦੇਖੀ ਤੂੰ ਤਾਂ, ਜਿਵੇਂ ਇੰਨਾ ਮੀਂਹ ਪਾਤਾ ਜੀ, ਮੀਂਹ ਪਾ ਕੇ ਨਾ ਵੀ ਧਰਤੀ ਚੋਂ ਵੱਲੀ ਗਰਮੈਸ਼ ਜੀ ਆਉਂਦੀ, ਸੇਕ ਜਿਹਾ ਨਿਕਲਦਾ ਧਰਤੀ ਦੇ ਵਿੱਚੋਂ, ਵੀ ਹੁਮਸ ਜੀ ਹੋ ਗਈ ਹੋਰ ਹੀ। ਤੇ ਚਲੋ ਹਜੇ ਤਾਂ ਅੱਜ ਤੇ ਸਵੇਰ ਦਾ ਦੋ ਦਿਨ ਹੋਰ ਦੱਸੀ ਜਾਂਦੇ ਆ, ਮੀਂਹ ਆ ਗਿਆ ਤਾਂ। ਚਲੋ ਜੀ ਇਸੇ ਦੇ ਨਾਲ ਕਰਦੇ ਆ ਵੀਡੀਓ ਦਾ ਆਪਾਂ ਇੱਥੇ ਐਂਡ, ਤੇ ਅਸੀਂ ਮਾਂ ਪੁੱਤ ਜਾਮਣਾ ਖਾਂਦੇ ਆ ਹੁਣ। ਜਸ਼ਨ ਨੇ ਮੰਜਾ ਇੱਥੇ ਢਵਾਇਆ ਕਿਉਂਕਿ ਇਹਦਾ ਹੱਥ ਪਹੁੰਚਦਾ ਤਾਂ ਉੱਥੇ, ਤੇ ਜਾਮਣਾ ਹੁਣ ਇਹਨੂੰ ਕਹਿਣੀ ਆ ਮੈਨੂੰ ਤੋੜ ਕੇ ਦੇ, ਫਿਰ ਅਸੀਂ ਖਾਂਦੇ ਆ।
ਹੁਣ ਸਹੀ ਹੈ?
ਮੰਜੀ ਤੋਂ।
ਮੰਜੇ ਤੋਂ ਡਿੱਗੀ ਆ। ਆਏ ਬਹੁਤ ਸਵਾਦ ਆ। ਦੇਖੋ ਜੀ ਜਾਮਣਾ, ਹਜੇ ਤਾਂ ਮੈਨੂੰ ਲੱਗਦਾ ਜੱਸੇ ਐਤਕੀ ਆਪਣੇ ਛੋਟੀਆਂ ਨਹੀਂ ਜਾਮਣਾ, ਪਿਛਲੇ ਸਾਲ ਵੱਡੀਆਂ ਸੀ, ਪਰ ਐਤਕੀ ਸਾਡੇ ਨਾ ਆਹ ਜਾਮਣ ਤੇ ਲੱਗ ਗਈਆਂ, ਪਿਛ ਅੱਗੇ ਇਹ ਤੇ ਨਹੀਂ ਲੱਗਦੀਆਂ ਸੀਗੀਆਂ। ਜਿਹੜੀ ਆਹ ਵੱਡੀ ਜਾਮਣ ਆ, ਇਹ ਤੇ ਵੱਡੀਆਂ ਜਾਮਣਾਂ ਲੱਗਦੀਆਂ, ਆਹ ਛੋਟੀ ਜਾਮਣ ਦੀ ਛੋਟੀ ਛੋਟੀ ਜਾਮਣ। ਤੇ ਚਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਕੀ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਹੋ ਸਕਿਆ ਸ਼ਾਮ ਦੇ ਬਲੌਗ ਵੀ, ਸ਼ਾਮ ਨੂੰ ਬਲੌਗ ਆਪਾਂ ਵੀ ਬਣਾਵਾਂਗੇ ਜ਼ਰੂਰ, ਵੀ ਹੋ ਸਕਿਆ ਤਾਂ ਸਵੇਰੇ ਅਪਲੋਡ ਕਰ ਦਾਂਗੇ ਤੇ ਹੋ ਸਕਿਆ ਤਾਂ ਸ਼ਾਮ ਨੂੰ ਕਰ ਦਾਂਗੇ। ਚਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।